ਸੋ ਦੋਸਤੋ, ਮੈਂ ਆਪ ਸਭ ਦਾ ਬਹੁਤ ਬਹੁਤ ਅਤੀ ਧੰਨਵਾਦੀ ਹਾਂ। ਤੁਸੀਂ ਮੇਰੀਆਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਸੋ ਤੇਰੇ ਹੋਣਗੇ ਚੰਦਰੀਏ ਫੇਰੇ, ਉਹਦੇ ਵਿੱਚ ਇੱਕ ਗੀਤ ਸੀਗਾ, ਕਰ ਕੇ ਵਤਨ ਦੀ ਯਾਦ ਮਾਏ ਮੈਂ ਅੱਜ ਬਹੁਤਾ ਹੀ ਰੋਇਆ, ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਇਹ ਗੀਤ ਮੇਰੇ ਮਿੱਤਰ ਲਖਵੀਰ ਚਾਹਲ ਭਾਣੋ ਲੰਗੇ ਵਾਲੇ ਦਾ ਲਿਖਿਆ ਹੋਇਆ ਹੈ ਗੀਤ। ਉਸ ਲਖਵੀਰ ਚਾਹਲ ਦੇ ਹੋਰ ਵੀ ਮੇਰੇ ਗੀਤ ਕਾਫੀ ਰਿਕਾਰਡ ਹੋਏ ਹੋਏ ਆ, ਮਾਰਕੀਟ 'ਚ ਵੀ ਆਏ, ਟੇਪਾਂ 'ਚ ਆਏ ਹੋਏ ਆ। ਤੇ ਇਹ ਗੀਤ ਬਹੁਤ ਮਾਣ ਬਖਸ਼ਿਆ ਸੀ ਦੋਸਤਾਂ ਨੇ, ਸਰੋਤਿਆਂ ਨੇ, ਸਾਰਿਆਂ ਨੇ ਬੜਾ ਮਾਣ ਬਖਸ਼ਿਆ ਸੀ ਇਸ ਗੀਤ ਨੂੰ। ਕਰ ਕੇ ਵਤਨ ਦੀ ਯਾਦ ਮਾਏ ਮੈਂ ਅੱਜ ਬਹੁਤਾ ਹੀ ਰੋਇਆ, ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਕਰ ਕੇ ਵਤਨ ਦੀ ਯਾਦ ਮਾਏ ਮੈਂ ਅੱਜ ਬਹੁਤਾ ਹੀ ਰੋਇਆ। ਕਰ ਕੇ ਵਤਨ ਦੀ ਯਾਦ ਮਾਏ ਮੈਂ ਅੱਜ ਬਹੁਤਾ ਹੀ ਰੋਇਆ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਕਿਸ ਦਿਨ ਰੱਖੜੀ ਪੁੰਨਿਆ, ਨਾ ਦਿਨ ਚੇਤੇ ਮੈਨੂੰ। ਆਖੀਂ ਭੈਣ ਪਿਆਰੀ ਨੂੰ ਕੀ ਭੇਜਾਂ ਤੈਨੂੰ, ਆਖੀਂ ਭੈਣ ਪਿਆਰੀ ਨੂੰ ਕੀ ਭੇਜਾਂ ਤੈਨੂੰ। ਧੱਕੇ ਤੋੜੇ ਖਾਣ ਦਾ, ਮੈਂ ਆਦੀ ਹੋਇਆ ਧੱਕੇ ਤੋੜੇ ਖਾਣ ਦਾ, ਮੈਂ ਆਦੀ ਹੋਇਆ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ। ਲੋਕ ਪਰਾਏ ਖਾਣ ਨੂੰ ਆਉਂਦੇ ਵਾਗਰ ਸ਼ੇਰਾ, ਪਿਆਰ ਪੈਸੇ ਨਾਲ ਪਾ ਲਿਆ, ਕੀਤਾ ਤਕੜਾ ਜੇਰਾ ਨੀ ਮਾਂ। ਪਿਆਰ ਪੈਸੇ ਨਾਲ ਪਾ ਲਿਆ, ਕੀਤਾ ਤਕੜਾ ਜੇਰਾ। ਧੱਕੇ ਤੋੜੇ ਖਾਣ ਦਾ ਮੈਂ ਆਦੀ ਹੋਇਆ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ ਨੀ ਮਾਂ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ ਨੀ ਮਾਂ। ਕੱਲ੍ਹ ਬੈਠਾ ਸੀ ਦੇਸ, ਮੈਂ ਅੱਜ ਪਰਦੇਸੀ ਹੋਇਆ।